ਪਿੱਛੇ, ਪਿੱਛੇ, ਪਿੱਛੇ।
ਡਿਪਟੀ ਸਾਹਿਬ, ਇੱਕ ਕੱਲ੍ਹ ਮਰਡਰ ਹੋਇਆ ਸੀਗਾ, ਉਸ ਮਾਮਲੇ 'ਚ ਕੀ ਅੱਗੇ ਕਾਰਵਾਈ ਹੈ?
ਇਹਦੇ ਵਿੱਚ 13/5/25 ਨੂੰ ਸਵੇਰ 10 ਕੁ ਵਜੇ ਜਿਹੜਾ ਮੈਸੇਜ ਆਇਆ ਸੀਗਾ ਵੀ ਇੱਕ ਘਰ ਵਾਲੇ ਨੇ ਆਪਣੀ ਘਰ ਵਾਲੀ ਦੇ ਛਾਤੀ ਦੇ ਵਿੱਚ ਗੋਲੀ ਮਾਰਨ ਨਾਲ ਜਿਹੜੀ ਉਹਦੀ ਮੌਤ ਹੋ ਗਈ ਆ, ਕਤਲ ਕੀਤਾ ਗਿਆ। ਉਸੇ ਸਬੰਧ ਵਿੱਚ ਜਿਹੜੀ ਮੁਕੱਦਮਾ ਨੰਬਰ 90 13/5/25 BNS 103 27 54 59 arms act PS city 1 Moga ਦਰਜ ਰਜਿਸਟਰ ਕੀਤਾ ਗਿਆ, ਜਿਸ ਤੇ ਜਿਹੜੀਆਂ ਟੀਮਾਂ ਪਹੁੰਚਣ ਤੇ ਫੋਰੈਂਸਿਕ ਟੀਮਾਂ ਵੀ ਮੌਕੇ ਤੇ ਪਹੁੰਚੀਆਂ ਤੇ ਜਿਹੜਾ ਦੋਸ਼ੀ ਸੀਗਾ ਉਹਨੂੰ ਵੀ ਕੱਲ੍ਹ SHO ਨੇ ਗ੍ਰਿਫਤਾਰ ਕੀਤਾ ਤੇ ਗ੍ਰਿਫਤਾਰ ਕਰਕੇ ਉਹਦੇ ਕੋਲੋਂ 12 ਬੋਰ ਬੰਦੂਕ ਜਿਹੜੀ ਤੇ ਇੱਕ ਖੋਲ ਤੇ ਦੋ ਜਿੰਦਾ ਕਾਰਤੂਸ ਰਿਕਵਰ ਹੋਏ ਆ, ਜਿਹਨੂੰ ਕਬਜ਼ਾ ਪੁਲਿਸ ਵਿੱਚ ਲਿਆ ਗਿਆ ਤੇ ਪੁਲਿਸ ਨੇ ਬੜੀ ਮੁਸਤੈਦੀ ਨਾਲ ਜਿਹੜਾ ਇਹਦਾ ਪੜਤਾਲ ਕਰਦੇ ਤੇ ਤਫਤੀਸ਼ ਕਰਦੇ ਨੇ ਜਿਹੜੇ ਦੋਸ਼ੀ ਨੂੰ ਬੜੀ ਜਲਦੀ ਗ੍ਰਿਫਤਾਰ ਕੀਤਾ ਤੇ ਜਿਹੜੀ ਹੋਰ ਵੀ ਇਹਦੀ ਪੁੱਛਗਿੱਛ ਕਰਕੇ ਜਿਹੜੀ ਚੀਜ਼ਾਂ ਅੱਗੇ ਸਾਹਮਣੇ ਆਉਣਗੀਆਂ ਤੇ ਉਹਦੇ ਖਿਲਾਫ ਕਾਰਵਾਈ ਕੀਤੀ ਜਾਊ।
ਕਾਰਨ ਦੱਸਿਆ ਜੀ ਕਿਉਂ ਮਾਰਿਆ ਗਿਆ?
ਇਹਨਾਂ ਦੇ ਘਰ ਦੇ ਵਿੱਚ ਆਪਸੀ ਕੋਈ ਲੜਾਈ ਭੜਾਈ ਚੱਲ ਰਹੀ ਸੀ। ਜਿਹੜਾ ਮਦਈ ਨੇ ਬਿਆਨ ਲਿਖਾਇਆ, ਉਹਦੇ 'ਚ ਵੀ ਦੱਸਿਆ ਵੀ ਮੈਂ ਜਦੋਂ ਮੌਕੇ ਤੇ ਆਇਆ, ਉਹਦੇ ਮੁੰਡੇ ਦੀ ਭੂਆ ਲੱਗਦੀ ਸੀਗੀ, ਉਹਨੂੰ ਕੋਈ ਮਾੜਾ ਚੰਗਾ ਬੋਲ ਰਿਹਾ ਸੀਗਾ, ਇਹਦਾ ਜਿਹੜਾ ਫੁੱਫੜ ਸੀਗਾ ਮਾਰਨ ਵਾਲਾ, ਤੇ ਉਹ ਇਹਨਾਂ ਦੀ ਕੋਈ ਘਰ ਦੀ ਲੜਾਈ ਹੋਣ ਕਾਰਨ, ਝਗੜਾ ਹੋਣ ਕਾਰਨ ਹੀ ਜਿਹੜਾ ਹੋਇਆ ਹੈ।
ਇਹ ਸ਼ਰਾਬ ਦੇ ਨਸ਼ੇ 'ਚ ਸੀਗਾ ਜੀ?
ਹਾਂ, ਉਹ ਉਹਦੇ ਵਿੱਚੋਂ ਡਾਕਟਰੀ ਮੁਆਇਨਾ ਕਰਕੇ ਪਤਾ ਲੱਗ ਜੂ ਸਾਰਾ।
ਅਰੈਸਟ ਕਰ ਲਿਆ ਜੀ?
ਹਾਂ, ਗ੍ਰਿਫਤਾਰੀ ਹੋ ਗਈ ਹੈ ਉਹਦੀ।